ਮਹਲਾ ਪੰਜਵਾਂ। ਕਲ ਕਲੇਸ਼ ਮਿਟੇ ਹਰ ਨਾਏ, ਦੁਖ ਬਿਨਸੇ ਸੁਖ ਕੀਨੋ ਠਾਉ। ਜਪ ਜਪ ਅੰਮ੍ਰਿਤ ਨਾਮ ਅਘਾਏ, ਸੰਤ ਪ੍ਰਸਾਦ ਸਗਲ ਫਲ ਪਾਏ। ਕਲ ਕਲੇਸ਼ ਮਿਟੇ ਹਰ ਨਾਏ, ਦੁਖ ਬਿਨਸੇ ਸੁਖ ਕੀਨੋ ਠਾਉ। ਜਪ ਜਪ ਅੰਮ੍ਰਿਤ ਨਾਮ ਅਗਾਏ, ਸੰਤ ਪ੍ਰਸਾਦ ਸਗਲ ਫਲ ਪਾਏ। RAM ਜਪਤ ਜਨ ਪਾਰ ਪਰੇ, ਜਨਮ ਜਨਮ ਕੇ ਪਾਪ ਹਰੇ। ਰਹਾਉ। ਗੁਰ ਕੇ ਚਰਨ ਹਿਰਦੈ ਉਰ ਧਾਰੇ, ਅਗਨ ਸਾਗਰ ਤੇ ਉਤਰੇ ਪਾਰੇ। ਜਨਮ ਮਰਨ ਸਭ ਮਿਟੀ ਉਪਾਦ, ਪ੍ਰਭ ਸਿਉ ਲਾਗੀ ਸਹਿਜ ਸਮਾਧ। ਥਾਨ ਥਨੰਤਰ ਏਕੋ ਸੁਆਮੀ, ਸਗਲ ਘਟਾ ਕਾ ਅੰਤਰ ਜਾਮੀ। ਕਰ ਕਿਰਪਾ ਜਾ ਕੋ ਮਤ ਦੇ, ਆਠ ਪਹਿਰ ਪ੍ਰਭ ਕਾ ਨਾਉ ਲੇ, ਜਾ ਕੇ ਅੰਤਰ ਵਸੈ ਪ੍ਰਭ ਆਪ, ਤਾਕੇ ਹਿਰਦੈ ਹੋਏ ਪ੍ਰਗਾਸ। ਭਗਤ ਭਾਏ ਹਰ ਕੀਰਤਨ ਕਰੀਐ, ਜਪ ਪਾਰ ਬ੍ਰਹਮ ਨਾਨਕ ਨਿਸਤਰੀਐ। ਭਗਤ ਭਾਏ ਹਰ ਕੀਰਤਨ ਕਰੀਐ, ਜਪ ਪਾਰ ਬ੍ਰਹਮ ਨਾਨਕ ਨਿਸ ਤਰੀਐ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੌਂਡ ਮਹੱਲਾ ਪੰਜਵਾਂ। ਕਲ ਕਲੇਸ਼ ਮਿਟੇ ਹਰ ਨਾਏ, ਦੁਖ ਬਿਨਸੇ ਸੁਖ ਕੀਨੋ ਠਾਉ। ਜਪ ਜਪ ਅੰਮ੍ਰਿਤ ਨਾਮ ਅਗਾਏ, ਸੰਤ ਪ੍ਰਸਾਦ ਸਗਲ ਫਲ ਪਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਸਾਹਿਬ ਜੀ। ਤਿਨ ਬੇਲੀਆਂ ਕੇ ਕੁਲ ਬਿਖਾਏ, ਪ੍ਰਗਟੇ ਨਾਨਕ ਰਾਏ।
ਸਭ ਸਿੱਖਨ ਕੋ ਸੁਖ ਦੈ ਜਹ ਤੈ ਭਏ ਸਹਾਇ, ਜਹ ਤੈ ਭਏ ਸਹਾਇ। ਵਾਹਿਗੁਰੂ ਸਾਹਿਬ ਜੀ। ਸਵਈਆ। ਤੌਹੀ ਲੋ ਭੀਮ ਗਦਾ ਗਹਿ ਕੇ ਪੁਨ ਪਾਰਥ ਲੈ ਕਰ ਮੈਂ ਤਨ ਧਾਇਓ। ਤੌਹੀ ਲੋ ਭੀਮ ਗਦਾ ਗਹਿ ਕੈ ਪੁਨ ਪਾਰਥ ਲੈ ਕਰ ਮੈਂ ਤਨ ਧਾਇਓ। ਭੀਖਮ ਦਰੋਣ ਕਿਰਪਾ ਸਹਦੇਵ ਸੋ ਪੂਰ ਸਰਵਾ ਮਨ ਕੋਪ ਬਢਾਇਓ। ਸ੍ਰੀ ਦੁਰਜੋਧਨ ਰਾਏ ਜੋਧਿਸ਼ਟਰ ਸ੍ਰੀ ਬ੍ਰਜਨਾਇਕ ਲੈ ਦਲ ਆਇਓ। ਭੂਪ ਕੇ ਤੀਰਨ ਕੇ ਡਰ ਤੇ ਬਰ ਬੀਨ ਤੋ ਮਨ ਮੈਂ ਡਰ ਪਾਇਓ। ਸਵਈਆ। ਤੋ ਲਗ ਸ੍ਰੀਪਤ ਆਪ ਕੁਪਿਓ ਸਰ ਭੂਪਤ ਕੇ ਔਰ ਮੈਂ ਇੱਕ ਮਾਰਿਓ। ਏਕੀ ਬਾਨ ਕੋ ਤਾਣ ਤਬੇ ਤੇ ਸਾਰਥੀ ਕੋ ਪਰਤ ਅੰਗ ਪ੍ਰਹਾਰਿਓ। ਭੂਪਤ ਆਗੇ ਹੀ ਹੋਤ ਭਇਓ ਰਣ ਭੂਮ ਹੂੰ ਤੇ ਨਾ ਟਰਿਓ ਪਗ ਟਾਰਿਓ। ਸੂਰ ਸੁਰਾਹਤਨ ਪੇ ਸਾਬੀ ਜਸ ਜੋ ਮੁਖ ਤੇ ਕਬ ਸ਼ਾਮ ਉਚਾਰਿਓ। ਸੂਰ ਸਹਾਰਤ ਭੇ ਸਾਬੀ ਜਸ ਜੋ ਮੁਖ ਤੇ ਕਬ ਸਿਆਮ ਉਚਾਰਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।